Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕਸ ਵੀ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਹੀ ਮਿਲ ਜਾਣਗੇ। ਇਸ ਤੋਂ ਇਲਾਵਾ NTA-UGC NET exam ਦੇ ਨਾਲ ਰਿਲੇਟਡ ਅਗਰ ਤੁਸੀਂ ਬੈਚ ਕੋਰਸ ਜਿਹੜਾ ਹੈਗਾ ਜੁਆਇਨ ਕਰਨਾ ਹੈ, then ਉਸ ਦੀ ਜਿਹੜੀ ਡੇਟਸ ਹੈ ਤੇ ਫੀਸ ਹੈ, ਉਹ ਜਲਦੀ ਹੀ ਮੈਂ ਤੁਹਾਨੂੰ ਦੱਸਾਂਗੀ। ਤੋਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਜਿੰਨੇ ਵੀ ਪੇਪਰ ਜਿਹੜੇ ਆ ਰਹੇ ਨੇ, ਉਹ ਬਹੁਤ ਹੀ ਅੱਛੇ ਇਸ ਚੈਨਲ ਦੇ ਉੱਤੋਂ ਜਿਹੜੇ ਕਰਕੇ ਜਾ ਰਹੇ ਨੇ, ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਪੇਪਰ ਦੇ ਰਹੇ ਨੇ। ਇਸ ਤੋਂ ਇਲਾਵਾ ਜਿਹੜੀਆਂ ਅਗਸਤ ਦੇ ਜਿਹੜਾ ਐਗਜ਼ਾਮ ਹੋਇਆ ਸੀ, ਉਸ ਦੇ ਜਿਹੜੇ ਆਨਸਰ ਕੀ ਡਿਸਕਸ਼ਨ ਦੇ ਵਿੱਚ ਜਿਹੜੀਆਂ ਦੇਖਣੀਆਂ ਨੇ ਤੁਸੀਂ, ਉਸ ਦੀ ਵੀਡੀਓ ਵੀ ਅਵੇਲੇਬਲ ਨੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੋਨਾਂ ਦੇ ਲਿੰਕ ਮਿਲੇ ਹੋਏ ਨੇ, ਉਹ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਅਗਰ ਕੁਝ ਵੀ ਪੁੱਛਣਾ ਹੋਵੇ ਜਾਂ ਤੁਸੀਂ ਕੰਟੈਕਟ ਕਰਨਾ ਹੋਵੇ, ਈਮੇਲ ਆਈਡੀ ਮੇਰੀ ਨੀਚੇ ਦਿੱਤੀ ਹੋਈ ਹੈ, ਤੁਸੀਂ ਮੈਨੂੰ ਉੱਥੇ ਮੈਸੇਜ ਕਰ ਸਕਦੇ ਹੋ। ਡਾਇਰੈਕਟ ਤੁਹਾਨੂੰ ਮੈਂ ਉੱਥੇ ਆਪਣਾ ਨੰਬਰ ਸੈਂਡ ਕਰ ਦਾਂਗੀ, ਜਿਸ ਦੇ ਨਾਲ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਅੱਜ ਅਸੀਂ ਟੌਪਿਕ ਜਿਹੜਾ ਸ਼ੁਰੂਆਤ ਕਰਨ ਜਾ ਰਹੇ ਹਾਂ, ਉਹ ਗਜ਼ਲ ਤੇ ਇਸ ਦੇ ਇਤਿਹਾਸ ਦੇ ਬਾਰੇ ਹੈ। ਤੁਸੀਂ ਕਹਿਣਾ ਕਿ ਅੱਜ ਹੁਣ ਟੌਪਿਕ ਇਹ ਅਲੱਗ ਕਿਉਂ ਹੈ? ਦੇਖੋ, ਹੁਣ ਟੌਪਿਕ ਜਿਹੜੇ ਕਿ ਥੋੜੇ ਅਸੀਂ ਰੀਡਿੰਗ ਵੱਲ ਵੀ ਚੱਲੀਏ, ਕਿਉਂਕਿ ਕਾਫੀ ਜ਼ਿਆਦਾ ਟੌਪਿਕ ਹਜੇ ਸਾਡੇ ਪਏ ਹੋਏ ਨੇ ਜਿਹੜੇ ਕਿ ਨੋਟਸ ਦੇ ਥਰੂ ਮੈਂ ਨਹੀਂ ਕਰਵਾ ਪਾ ਰਹੀ। ਬਟ ਕੀ ਕਹਾਂ, ਕੁਝ ਕੋਸ਼ਿਸ਼ ਜਿਹੜੀ ਕੀ ਹੈ ਕਿ ਇਹੋ ਜਿਹੇ ਜਿਹੜੇ ਨੋਟਸ ਹੈ, ਜਿਹੜੇ ਕਿ ਬਿਲਕੁਲ ਸੇਮ ਜਿਸ ਤਰੀਕੇ ਨਾਲ ਮੈਂ ਕਰਵਾਉਣੇ ਨੇ, ਉਹਨਾਂ ਦੇ ਨਾਲ ਰਿਲੇਟਡ ਹੀ ਇਹ ਜਿਹੜੇ ਹੈਗੇ ਨੇ ਟੌਪਿਕ ਇਹਦੇ ਵਿੱਚ ਆ ਰਹੇ ਨੇ। ਸੋ ਉੱਥੋਂ ਹੀ ਮੈਂ ਤੁਹਾਨੂੰ ਇਹ ਕਰਵਾ ਦਾਂ। ਸੋ ਅੱਜ ਅਸੀਂ ਟੌਪਿਕ ਪੜਨ ਜਾ ਰਹੇ ਹਾਂ ਗਜ਼ਲ ਤੇ ਇਸ ਦੇ ਇਤਿਹਾਸ ਦੇ ਬਾਰੇ। ਥੋੜਾ ਜਿਹਾ ਇਸ ਦਾ ਪੜਾਂਗੇ, ਬਾਕੀ ਜਿਹੜਾ ਹੋਏਗਾ ਅਸੀਂ ਹੋਰ ਅੱਗੇ ਇਸ ਤੇ ਚੱਲਦੇ ਜਾਵਾਂਗੇ। ਦੇਖੋ, ਇਹ ਜਿਹੜਾ ਕਹਿਣਾ ਹੈ, ਜਿਹੜਾ ਇੱਕ ਪੂਰੇ ਦਾ ਪੂਰਾ ਪੈਰਾ ਦਿੱਤਾ ਹੈ ਨਾ, ਤੁਸੀਂ ਇਸ ਚੀਜ਼ ਦੇ ਵੱਲ ਨਹੀਂ ਜਾਣਾਗਾ। ਤੁਸੀਂ ਇਹ ਦੇਖਣਾ ਹੈ, ਇਸ ਪੈਰੇ ਦੇ ਵਿੱਚ ਹਰ ਇੱਕ ਉਹ ਟੌਪਿਕ ਕਵਰ ਕੀਤਾ ਹੈ ਜਿਹੜਾ ਤੁਹਾਡੇ ਪ੍ਰੀਵੀਅਸ ਇਅਰਸ ਕੁਐਸਚਨ ਪੇਪਰਸ ਦੇ ਵਿੱਚ ਆ ਚੁੱਕੇ ਹੋਏ ਨੇ। ਹਰ ਇੱਕ ਜਦੋਂ ਲਾਈਨ ਪੜੋਗੇ ਨਾ, ਤੁਹਾਨੂੰ ਨਾਲ ਦੇ ਨਾਲ ਪਤਾ ਲੱਗਦਾ ਜਾਏਗਾ ਕਿ ਇਹ ਸਾਰਾ ਪੈਰਾ ਪੜ੍ਹਨਾ ਜ਼ਰੂਰੀ ਹੈ, ਕੁਝ ਵੀ ਚੀਜ਼ ਛੱਡਣੀ ਨਹੀਂ ਹੈ ਇਸ ਦੇ ਵਿੱਚ। ਸੋ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਸਭ ਤੋਂ ਪਹਿਲਾਂ ਇਸ ਦੇ ਵਿੱਚ ਦੱਸਿਆ ਹੈ ਕਿ ਜਿਹੜਾ ਪੰਜਾਬੀ ਗਜ਼ਲ ਹੈਗੀ ਹੈ ਨਾ, ਉਹਨੇ ਕਿਸੇ ਪਿਛਲੇ ਦੋ ਤਿੰਨ ਜਿਹੜੇ ਦਹਾਕੇ ਆ, ਉਸ ਦੇ ਵਿੱਚ ਆਪਣੀ ਇੱਕ ਪਛਾਣ ਜਿਹੜੀ ਹੈ ਉਹ ਪੂਰੀ ਬਣਾਈ ਹੋਈ ਹੈ ਤੇ ਉਸਦਾ ਯਤਨ ਕੀਤਾ ਹੈਗਾ ਵਾ। ਕੋਈ ਸ਼ੱਕ ਨਹੀਂ ਕਿ ਕਹਿੰਦੇ ਜਿਹੜੇ ਹੈਗੇ ਆ ਮੂਲ ਰੂਪ ਦੇ ਵਿੱਚ ਉਰਦੂ ਫਾਰਸੀ ਦਾ ਹੀ ਇੱਕ ਕਾਵਿ ਰੂਪ ਸੀ, ਜਿਹੜਾ ਕਿ ਪੰਜਾਬੀ ਗਜ਼ਲ ਰਵਾਇਤੀ ਵਿਸ਼ੇ ਤੇ ਰਵਾਇਤੀ ਸ਼ਬਦਾਵਲੀ ਬਿੰਬਾਵਲੀ ਦੀ ਪਕੜ ਦੇ ਵਿੱਚ ਰਹੀ। ਮਤਲਬ ਆਈ ਤਾਂ ਉੱਥੋਂ ਹੈ, ਬਟ ਪੰਜਾਬੀ ਦੀ ਜੋ ਕਿ ਬਿੰਬਾਵਲੀ ਦੇ ਵਿੱਚ ਜਾਂ ਪੰਜਾਬੀ ਦੀ ਜਿਵੇਂ ਕਹਿ ਸਕਦੇ ਹੋ ਇੱਕ ਕਨਵਰਟ ਹੋ ਕੇ ਇਸ ਦਾ ਰੂਪ ਧਾਰਨ ਕਰਕੇ ਸਾਡੀ ਇਸ ਦੇ ਵਿੱਚ ਰਹਿ ਰਹੀ ਹੈਗੀ ਹੈ।
ਇਹਨੇ ਸਿਰਫ ਇੱਥੇ ਦੇ ਜਿਹੜੇ ਇੱਕ ਕਵੀ ਹੀ ਨਹੀਂ, ਬਲਕਿ ਇੱਥੋਂ ਦੇ ਜਿਹੜੇ ਸੱਭਿਆਚਾਰ ਦੇ ਸੁਭਾਅ ਨੂੰ ਵੀ ਗ੍ਰਹਿਣ ਕਰਕੇ ਇਹਨੇ ਕੀ ਹੈਗਾ ਸੀ, ਜਿਹੜੇ ਇੱਥੋਂ ਦੇ ਪਾਠਕ ਹੈਗੇ ਨੇ ਉਹਨਾਂ ਵਾਸਤੇ ਇੱਕ ਮੌਲਿਕ ਕਾਵਿ ਬਣਨ ਦੇ ਵਿੱਚ ਇਹ ਸਮਰੱਥ ਹੋ ਰਹੀ ਹੈ। ਜਿੰਨੇ ਵੀ ਕਹਿ ਸਕਦੇ ਹੋ ਤੁਸੀਂ ਕਵੀ ਹੈ, ਹਰ ਇੱਕ ਨੇ ਆਪਣੇ ਤਰੀਕੇ ਦੇ ਨਾਲ ਇਸ ਦੇ ਜਿਹੜੇ ਵਿਸ਼ੇ ਹੈਗੇ ਨੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਢਾਲ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਗਜ਼ਲ ਦਾ ਵੀ ਇਹ ਕੀ ਰਿਹਾ ਹੈ ਕਿ ਉਹ ਇੱਥੋਂ ਦੀ ਹੀ ਇੱਕ ਮੌਲਿਕ ਪਛਾਣ ਉਸਦੀ ਇੱਕ ਬਣੀ ਰਹੀ। ਇਸ ਤੋਂ ਇਲਾਵਾ ਸਮਾਜ, ਸੱਭਿਆਚਾਰ, ਸੱਚ, ਝੂਠ, ਦੋਸਤੀ, ਜੀਵਨ, ਮੌਤ ਆਦਿ ਸਭ ਬੁਨਿਆਦੀ ਪ੍ਰਸ਼ਨ ਤੇ ਸਰੋਕਾਰ, ਇਹਨਾਂ ਸਾਰੇ ਜਿਵੇਂ ਵਿਸ਼ੇ ਆ, ਮੇਨ ਪੁਆਇੰਟ ਹੈ, ਇਹਨਾਂ ਨੂੰ ਗਜ਼ਲ ਦੇ ਸ਼ੇਰਾਂ ਦੇ ਵਿੱਚ ਢਾਲਿਆ ਹੋਇਆ ਹੈਗਾ। ਤੇ ਇਹਨਾਂ ਨੂੰ ਪੇਸ਼ ਕਰਨ ਸਮੇਂ ਗਜ਼ਲਕਾਰ ਜਿਹੜੇ ਹੈਗੇ ਨੇ ਉਹ ਆਪਣੀ ਵੱਖਰੀ ਦ੍ਰਿਸ਼ਟੀ ਤੇ ਕਲਾ ਨੂੰ ਇੱਕ ਉਭਾਰ ਕੇ ਸਾਹਮਣੇ ਰੱਖਦੇ ਨੇ। ਹੁਣ ਆ ਜਾਂਦੇ ਕੀ ਆ, ਕਹਿੰਦੇ ਗਜ਼ਲ ਜਿਹੜੀ ਹੈਗੀ ਹੈ ਕਵਿਤਾ ਦਾ ਸਭ ਤੋਂ ਉੱਤਮ ਉੱਤਮ ਤੇ ਉੱਨਤ ਤੇ ਨਿਖਰਿਆ ਹੋਇਆ ਇੱਕ ਰੂਪ ਹੈਗਾ। ਆਧੁਨਿਕ ਦੌਰ ਦੇ ਵਿੱਚ ਅਗਰ ਦੇਖਿਆ ਜਾਵੇ ਨਾ, ਤਾਂ ਗਜ਼ਲ ਬਹੁਤ ਹੀ ਜ਼ਿਆਦਾ ਇੱਕ ਮਹੱਤਵਪੂਰਨ ਤੇ ਪਿਆਰੀ ਵਿਧਾ ਬਣਦੀ ਜਾ ਰਹੀ ਹੈ ਤੇ ਇਸ ਦੀ ਹੋਂਦ ਪਹਿਲੋਂ ਵੀ ਸੀ, ਪਹਿਲੋਂ ਵੀ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਇਮ ਜ਼ਰੂਰ ਰਹੀ ਸੀ। ਗਜ਼ਲ ਜਿਹੜੀ ਹੈਗੀ ਹੈ ਉਹ ਅਰਬੀ ਭਾਸ਼ਾ ਦਾ ਸ਼ਬਦ ਹੈ, ਫਾਰਸੀ ਦਾ ਸਰੋਂਦੀ ਵਿਸ਼ੇ ਵਾਲਾ ਕਾਵਿ ਰੂਪ ਹੈ। ਯਾਦ ਰੱਖਿਓ, ਇਹ ਵਾਲੀ ਜਿਹੜੀ ਲਾਈਨ ਹੈਗੀ ਹੈ, ਇਹ ਕੀ ਚੀਜ਼ ਉਹਨਾਂ ਨੇ ਕਹੀ ਹੈਗੀ ਹੈ ਕਿ ਜਿਹੜਾ ਇੱਕ ਗਜ਼ਲ ਹੈ ਨਾ, ਇਹ ਕੀ ਹੈਗੀ ਹੈ, ਇੱਕ ਅਰਬੀ ਫਾਰਸੀ ਜਿਹੜੀ ਹੈਗੀ ਆ ਉਸਦਾ ਅਸੀਂ ਇੱਕ ਪੁਆਇੰਟ ਬਣਦੇ ਹੈਗੇ ਆ, ਪਰ ਇਹ ਅਰਬੀ ਭਾਸ਼ਾ ਦਾ ਸ਼ਬਦ ਹੈਗਾ ਤੇ ਫਾਰਸੀ ਦਾ ਸਰੋਂਦੀ ਵਿਸ਼ੇ ਵਾਲਾ ਜਿਹੜਾ ਇੱਕ ਕਾਵਿ। ਤੇ ਕਾਵਿ ਰੂਪ ਦਾ ਜਿਹੜਾ ਜਨਮ ਹੈਗਾ ਸੀ, ਇਹ ਕਸੀਦੇ ਦੀ ਕੁੱਖੋਂ ਹੋਇਆ ਸੀ। ਕਸੀਦਾ ਜਿਹੜਾ ਹੈਗਾ ਨਾ, ਉਸਦੀ ਕੁੱਖੋਂ ਇਸ ਦਾ ਜਿਹੜਾ ਜਨਮ ਹੈਗਾ ਹੈ ਉਹ ਮੰਨਿਆ ਜਾਂਦਾ ਹੈਗਾ ਵਾ। ਹੁਣ ਆ ਜਾਂਦਾ ਹੈਗਾ ਇਸ ਦੇ ਵਿੱਚ ਗਜ਼ਲ ਜਿਹੜਾ ਹੈਗਾ ਵਾ ਅਰਬੀ ਭਾਸ਼ਾ ਦਾ ਸ਼ਬਦ, ਅਰਬੀ ਤੋਂ ਫਾਰਸੀ, ਉਸ ਤੋਂ ਬਾਅਦ ਜਿਹੜਾ ਹੈਗਾ ਵਾ ਉਰਦੂ ਤੇ ਨੈਕਸਟ ਇਹ ਪੰਜਾਬੀ ਦੇ ਵਿੱਚ ਆਈ। ਅਰਬੀ ਭਾਸ਼ਾ ਦਾ ਸ਼ਬਦ ਸੀ, ਬਾਅਦ ਦੇ ਵਿੱਚ ਅੱਗੇ ਆਈ ਫਾਰਸੀ, ਉਸ ਤੋਂ ਬਾਅਦ ਆਈ ਸਾਡੇ ਕੋਲ ਉਰਦੂ ਤੇ ਲਾਸਟ ਤੇ ਜਿਹੜੇ ਗਿਆ ਪੰਜਾਬੀ ਦੇ ਵਿੱਚ ਇਹ ਬਾਅਦ ਦੇ ਵਿੱਚ ਸਾਨੂੰ ਮਿਲੀ ਸੀ। ਹੁਣ ਇਸ ਦੇ ਵਿੱਚ ਗੱਲ ਕਰਦੇ ਹਾਂ ਕਿ ਗਜ਼ਲ ਦਾ ਜਿਹੜਾ ਅਰਥ ਹੈਗਾ, ਇਹ ਕੀ ਚੀਜ਼ ਹੈਗੀ ਹੈ। ਗਜ਼ਲ ਜਿਹੜਾ ਹੈਗਾ ਨਾ, ਇਹ ਖਾਸ ਕਰਕੇ ਅਰਬੀ ਦੇ ਵਿੱਚ ਗਜ਼ਲ ਇਸ ਤਰੀਕੇ ਦੇ ਨਾਲ ਜਾਂ ਇਸ ਤਰੀਕੇ ਦੇ ਨਾਲ ਦੋ ਵੱਖਰੇ ਵੱਖਰੇ ਸਾਨੂੰ ਇੱਕ ਸ਼ਬਦ ਮਿਲਦੇ ਸੀ, ਜਿਸ ਦੇ ਵਿੱਚ ਪਹਿਲੇ ਜੇਕਰ ਅਰਥ ਦਿੱਤੇ ਜਾਣ ਤਾਂ ਕੀ ਹੁੰਦਾ ਸੀ, ਇਸਤਰੀਆਂ ਦੇ ਨਾਲ ਗੱਲਾਂ ਕਰਨਾ, ਤੇ ਦੂਜੇ ਦੇ ਅਰਥ ਹੈਗੇ ਸੀ ਰੇਸ਼ਮ ਜਾਂ ਸੂਤ ਦੀ ਡੋਰੀ ਵਟਣਾ ਹੁੰਦਾ ਸੀ। ਇਹ ਕੀ ਹੈਗਾ ਸੀ, ਸਭ ਤੋਂ ਪਹਿਲਾਂ ਗਜ਼ਲ ਦੇ ਸਾਨੂੰ ਰੂਪ ਮਿਲਦੇ ਹੈਗੇ ਸੀ ਜਾਂ ਗਜ਼ਲ ਦੇ ਅਰਥ ਦੱਸੇ ਜਾਂਦੇ ਹੈਗੇ ਸੀ। ਗਜ਼ਲ ਦਾ ਭਾਵ ਕੀ ਹੈਗਾ ਹੈ, ਪਿਆਰ ਭਰੀ ਗੱਲਬਾਤ ਹੈ ਜਿਹੜੀ ਕਿ ਨੰਮੀ ਨੰਮੀ ਆਵਾਜ਼ ਦੇ ਵਿੱਚ ਬੁੱਲਾਂ ਦੇ ਹੇਠ, ਜਿਹਨੂੰ ਅਸੀਂ ਹੌਲੀ ਹੌਲੀ ਕਹਿੰਦੇ ਆ ਨਾ, ਉਹ ਪ੍ਰੇਮੀ ਦੇ ਨਾਲ ਕੀਤੀ ਜਾਵੇ, ਇਹਨੂੰ ਗਜ਼ਲ ਪਹਿਲੋਂ ਕਿਹਾ ਜਾਂਦਾ ਸੀ। ਤੇ ਪਰਿਭਾਸ਼ਾਵਾਂ ਇਸ ਦੀਆਂ ਕਾਫੀ ਜ਼ਿਆਦਾ ਦੱਸੀਆਂ ਹੋਈਆਂ ਵਾ, ਜਿਸ ਦੇ ਵਿੱਚ ਕੀ ਹੈਗਾ, ਗਜ਼ਲ ਹਰ ਤਰ੍ਹਾਂ ਦੇ ਨਾਲ ਹੁਸਨ ਇਸ਼ਕ ਦੇ ਨਾਲ ਹੀ ਇੱਕ ਸੰਬੰਧਿਤ ਕਾਵਿ ਰੂਪ ਜੋੜਿਆ ਜਾਂਦਾ ਹੈਗਾ ਸੀ ਤੇ ਪ੍ਰਮੁੱਖ ਤੌਰ ਤੇ ਮਹਿਬੂਬ ਨੂੰ ਜ਼ਿਆਦਾਤਰ ਇਹ ਸੰਬੰਧਿਤ ਹੁੰਦਾ ਸੀ। ਜਿੰਨੀਆਂ ਵੀ ਤੁਸੀਂ ਡੈਫੀਨੇਸ਼ਨਸ ਪੜ੍ਹੀਆਂ ਹੋਈਆਂ ਨੇ, ਜਿੰਨੀਆਂ ਵੀ ਪਰਿਭਾਸ਼ਾਵਾਂ ਪੜ੍ਹੀਆਂ ਹੋਈਆਂ ਨੇ, ਉਸ ਦੇ ਵਿੱਚ ਗੱਲ ਇਹੋ ਚੀਜ਼ ਦੀ ਦੱਸੀ ਹੋਈ ਹੈ ਕਿ ਗਜ਼ਲ ਦਾ ਮਤਲਬ ਕੀ ਹੈਗਾ ਵਾ, ਪ੍ਰੇਮੀ ਦੇ ਨਾਲ ਗੱਲਬਾਤ ਕਰਨਾ ਜਾਂ ਇਸਤਰੀਆਂ ਦੇ ਨਾਲ ਗੱਲਬਾਤ ਕਰਨਾ, ਉਹਨਾਂ ਦੇ ਹੁਸਨ, ਉਹਨਾਂ ਦੇ ਇਸ ਚੀਜ਼ ਦੀ ਤਾਰੀਫ ਕਰਨਾ ਹੁੰਦਾ ਸੀ। ਪਹਿਲਾਂ ਪਹਿਲ ਜਿਹੜੇ ਗਜ਼ਲ ਹੁੰਦੇ ਸੀ ਨਾ, ਉਹ ਕੀ ਹੁੰਦਾ ਸੀ, ਉਸਦੇ ਵਿਸ਼ੇ ਦੇਖ ਲਓ, ਸਿਰਫ ਸ਼ਰਾਬ, ਸਾਕੀ, ਆਸ਼ਿਕਾਨਾ, ਇਹ ਜਿਹੜੇ ਹੈਗੇ ਨਾ ਇੱਥੋਂ ਤੱਕ ਹੀ ਸੀਮਤ ਹੁੰਦੇ ਸੀ। ਪਰ ਜਿਉਂ-ਜਿਉਂ ਟਾਈਮ ਚੇਂਜ ਹੁੰਦਾ ਗਿਆ, ਸਮਾਜਿਕ ਸਥਿਤੀਆਂ, ਪਰਿਸਥਿਤੀਆਂ, ਨੈਤਿਕ ਕਦਰਾਂ ਕੀਮਤਾਂ, ਮਨੁੱਖੀ ਸੰਦਰਭ, ਇਹਨਾਂ ਸਾਰਿਆਂ ਦੇ ਨਾਲ ਨਾਲ ਗਜ਼ਲ ਵੀ ਚੇਂਜ ਹੋਈ ਤੇ ਉਸਦੇ ਜਿਹੜੇ ਅਰਥ ਹੈ ਉਸਦੇ ਵਿੱਚ ਵੀ ਪਰਿਵਰਤਨ ਆਏ, ਉਸਦੇ ਵਿਸ਼ਿਆਂ ਦੇ ਵਿੱਚ ਵੀ ਜਿਹੜੇ ਹੈਗੇ ਸੀ ਪਰਿਵਰਤਨ ਆਏ ਸੀ। ਹੁਣ ਦੇਖੋ, ਪੈਰਾ ਵੱਡਾ ਲੱਗਦਾ ਪਿਆ, ਬਟ ਗੱਲ ਸਿਰਫ ਉਹੀ ਚੀਜ਼ ਦੀ ਦੱਸੀ ਹੋਈ ਹੈ ਕਿ ਜਿਹੜੇ ਪਹਿਲਾਂ ਹੁੰਦਾ ਸੀ ਕਿ ਗਜ਼ਲ ਸਿਰਫ ਔਰਤਾਂ ਨਾਲ ਪਿਆਰ, ਤਨਹਾਈ, ਵਸਲ, ਵਿਜੋਗ ਨਹੀਂ ਸਮਝ ਲੈਣਾ ਚਾਹੀਦਾ। ਮਤਲਬ ਇਹ ਨਹੀਂ ਹੈਗਾ ਕਿ ਗਜ਼ਲ ਸਿਰਫ ਤੁਸੀਂ ਇੱਥੋਂ ਤੱਕ ਹੀ ਸੀਮਤ ਰਹੋ। ਗਜ਼ਲ ਦੇ ਸਿਧਾਂਤਕ ਕਾਵਿ ਰੂਪ ਜਿਹੜਾ ਹੈਗਾ ਸੀ, ਉਸਨੇ ਜੀਵਨ ਦੇ ਹੋਰ ਵੀ ਵਿਸ਼ਾਲ ਖੇਤਰ, ਮਤਲਬ ਜਿਹੜਾ ਗਜ਼ਲ ਸੀ ਨਾ, ਉਸਨੇ ਜੀਵਨ ਦੇ ਹੋਰ ਵੀ ਜਿਹੜੇ ਵਿਸ਼ੇ ਸੀ, ਹੋਰ ਵੀ ਖੇਤਰ ਸੀ, ਉਹਨਾਂ ਦੇ ਵਿੱਚੋਂ ਅਧਿਆਤਮਕ, ਸਮਾਜਿਕ, ਰਾਜਨੀਤਿਕ, ਹਰ ਇੱਕ ਤਰ੍ਹਾਂ ਦੇ ਵਿਸ਼ੇ ਲੈ ਕੇ ਉਸ ਦੇ ਉੱਤੇ ਸ਼ੇਅਰ ਲਿਖੇ ਗਏ, ਉਹਨਾਂ ਨੂੰ ਸਾਹਮਣੇ ਪੇਸ਼ ਕੀਤਾ ਗਿਆ। ਕੁਝ ਗਜ਼ਲ ਨੂੰ ਗਜ਼ਾਲ, ਯਾਦ ਰੱਖਿਓ, ਕੁਝ ਗਜ਼ਲ ਨੂੰ ਗਜ਼ਾਲ, ਜਿਹਨੂੰ ਹਰਨੋਟਾ, ਇਹਦੇ ਨਾਲ ਜੋੜਦੇ ਸੀ। ਗਜ਼ਲ ਦੇ ਸ਼ੇਰਾਂ ਵਿੱਚ ਹਰਨੋਟੇ ਦੀ ਅੱਖ ਵਰਗੀ ਸੁੰਦਰਤਾ ਹੈ। ਜਾਂ ਇਸ ਤਰ੍ਹਾਂ ਵੀ ਕਿਹਾ ਜਾਂਦਾ ਸੀ ਕਿ ਜਦੋਂ ਸ਼ਿਕਾਰੀ ਕੁੱਤੇ ਜਿਹੜੇ ਹੈਗੇ ਸੀ ਉਹ ਹਿਰਨ ਦਾ ਪਿੱਛਾ ਕਰਦੇ ਨੇ ਤਾਂ ਉਹ ਡਰ ਕੇ ਕੰਬ ਕੇ ਇੱਕ ਆਵਾਜ਼ ਕੱਢਦਾ ਹੁੰਦਾ ਸੀ, ਉਹ ਹੀ ਕੀ ਆ ਜਾਂਦੀ ਗਿਆ, ਉਹਨੂੰ ਅਸੀਂ ਇੱਕ ਗਜ਼ਲ ਦੇ ਰੂਪ ਦੇ ਵਿੱਚ ਸਮਝ ਲੈਂਦੇ ਸੀ। ਇਹ ਬਿਲਕੁਲ ਅਸੀਂ ਪਿਓਰ ਜਿਵੇਂ ਸਿੰਪਲ ਬੇਸਿਕ ਡੈਫੀਨੇਸ਼ਨ ਅਸੀਂ ਅੱਜ ਤੱਕ ਪੜ੍ਹਦੇ ਆ ਰਹੇ ਹਾਂ। ਇਹ ਵੀ ਕਿਹਾ ਜਾਂਦਾ ਹੈ ਕਿ ਹਿਰਨ ਦੀ ਛੜੱਪੇ ਮਾਰ ਕੇ ਚੱਲਣ ਦੀ ਆਦਤ ਹੁੰਦੀ ਸੀ ਤੇ ਇਸ ਤਰੀਕੇ ਨਾਲ ਗਜ਼ਲ ਵੀ ਫੁਦਕਦੀ ਗਈ ਹੈ, ਜਿਵੇਂ ਸ਼ੇਰ ਦੇ ਚੱਲਦੇ ਹੈਗੇ ਨੇ। ਹੁਣ ਦੇਖੋ, ਗਜ਼ਲ ਦੇ ਜਿਹੜੇ ਸ਼ੇਰ ਹੁੰਦੇ ਨੇ, ਇਹ ਆਪਣੇ ਆਪ ਦੇ ਵਿੱਚ ਕੀ ਹੁੰਦੇ ਨੇ? ਇਹ ਸੁਤੰਤਰ ਹੁੰਦੇ ਨੇ, ਇੱਕ ਦੂਜੇ ਦੇ ਨਾਲ ਇਸ ਦਾ ਜਿਹੜਾ ਹੈਗਾ ਵਾ ਕੋਈ ਵੀ ਸੰਬੰਧ ਨਹੀਂ ਹੁੰਦਾ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਗਜ਼ਲ ਦਾ ਨਾਮ ਵੀ ਇਸੇ ਕਰਕੇ ਪਿਆ ਹੈਗਾ ਵਾ, ਕਿਉਂਕਿ ਜਿਹੜਾ ਹਿਰਨ ਹੈਗਾ ਨਾ, ਉਹ ਬੜੀ ਇੱਕ ਉਹਨਾਂ ਦਾ ਕਦਮਾਂ ਦਾ ਫਾਸਲਾ ਜਿਹੜਾ ਹੁੰਦਾ ਹੈ ਨਾ, ਆਪਸ ਦੇ ਵਿੱਚ ਉਸਦਾ ਕੋਈ ਰਿਲੇਸ਼ਨ ਨਹੀਂ ਹੁੰਦਾ, ਇੰਨੀ ਫਾਸਟ, ਇੰਨੀ ਉੱਚੀ ਜੰਪ ਮਾਰਦਾ ਹੈਗਾ ਵਾ। ਸੋ ਇਹ ਉਸੇ ਵਿੱਚੋਂ ਇਹ ਜਿਹੜਾ ਹੈਗਾ ਵਾ ਗਜ਼ਲ ਦਾ ਉਹਨਾਂ ਨੇ ਦੱਸਿਆ ਹੈਗਾ ਵਾ। ਇਸ ਤੋਂ ਇਲਾਵਾ ਜਿਹੜਾ ਗਜ਼ਲ ਵੀ ਇੱਕ ਖਿਆਲ ਤੋਂ ਦੂਜੇ ਖਿਆਲ ਦੇ ਤੱਕ ਕੀ ਹੈਗਾ ਸੀ, ਹਰਨੋਟੇ ਵਾਂਗ ਚੌਂਕੜੀਆਂ ਭਰਦੀ ਹੈ। ਤੇ ਇਸ ਤਰੀਕੇ ਨਾਲ ਇਸ ਦਾ ਜਿਹੜਾ ਹੈਗਾ ਸੀ ਨਿਕਾਸ ਅਰਬੀ ਫਾਰਸੀ ਦੇ ਵਿੱਚੋਂ ਹੀ ਇਸ ਦਾ ਜਿਹੜਾ ਗਜ਼ਲ ਸ਼ਬਦ ਦੇ ਵਿੱਚੋਂ ਆਇਆ। ਮਤਲਬ ਜਿਵੇਂ ਕਹਿ ਸਕਦੇ ਨਾ ਕਿ ਕਿਵੇਂ ਉਹ ਟੱਪਦੀ ਹੋਈ ਜਿਹੜੀ ਗਜ਼ਲ ਹੈ ਉਹ ਹੁਣ ਤੱਕ ਸਾਡੇ ਇੱਥੇ ਪਹੁੰਚੀ ਹੈਗੀ ਹੈ। ਹੁਣ ਦੇਖੋ, ਇੱਥੇ ਉਹਨਾਂ ਨੇ ਇੱਕ ਛੋਟੀ ਜਿਹੀ ਡੈਫੀਨੇਸ਼ਨ ਦੇ ਦਿੱਤੀ ਹੈ, ਜਿਹਨੂੰ ਅਸੀਂ ਪਰਿਭਾਸ਼ਾ ਕਹਿ ਦਿੰਦੇ ਹਾਂ। ਇਹ ਤੁਸੀਂ ਪੜ੍ਹ ਸਕਦੇ ਹੈਗੇ ਹੋ।
ਹੁਣ ਦੇਖੋ, ਗ਼ਜ਼ਲ ਤੇ ਗਜ਼ਾਲ ਦੋ ਇੱਥੇ ਵਰਡ ਦਿੱਤੇ ਹੋਏ ਨੇ। ਅਰਬੀ ਦੇ ਵਿੱਚ ਜਿਵੇਂ ਕਿਹਾ ਜਾਂਦਾ ਹੈਗੀ ਹੈ, ਇਸ ਦੀ ਕਹਿੰਦੇ ਚਾਲ ਜਿਹੜੀ ਹੈਗੀ ਹੈ ਨਾ, ਬਿਲਕੁਲ ਸਮਾਨ ਹੈਗੀ, ਤੇ ਜਿਸ ਕਰਕੇ ਦੋਨਾਂ ਦਾ ਨਾਮ ਇਹ ਉੱਥੋਂ ਹੀ ਇਸਨੂੰ ਅਸੀਂ ਗ਼ਜ਼ਲ ਜਿਹੜਾ ਨਾਮ ਉਸਦਾ ਰੱਖ ਦਿੱਤਾ। ਮੁੱਢਲੇ ਤੌਰ ਤੇ ਗ਼ਜ਼ਲ ਦੀ ਜਿਹੜੀ ਕੇਵਲ ਇੱਕ ਖੂਬਸੂਰਤੀ ਕੀ ਹੈਗੀ ਸੀ, ਜਿਹੜੀ ਔਰਤਾਂ ਦੇ ਨਾਲ ਰਿਲੇਟਡ ਹੈਗੀ ਸੀ। ਇਹ ਪ੍ਰੇਮ, ਪਿਆਰ ਤੇ ਭਾਵਨਾਵਾਂ, ਇਹਨਾਂ ਦਾ ਚਿੱਤਰਨ ਕਰਨਾ, ਮੀਨਸ ਵਿਸ਼ੇ ਲਿਆ ਜਾਂਦੇ ਸੀ। ਪਰ ਹੌਲੀ ਹੌਲੀ ਕੀ ਗਏ, ਇੱਥੋਂ ਬਾਹਰ ਆਈ ਤੇ ਕੀ ਗਏ ਸੀ, ਵਿਸ਼ੇ ਵੀ ਇਸਦੇ ਜਿਹੜੇ ਚੇਂਜ ਹੁੰਦੇ ਗਏ। ਹੁਣ ਅੱਗੇ ਦੇਖੋ, ਅਰਬ ਦੇਸ਼ ਦੇ ਵਿੱਚ ਜਿਹੜੇ ਕਸੀਦੇ ਕਹਿਣ ਦਾ ਰਿਵਾਜ ਇੱਕ ਪ੍ਰਚਲਿਤ ਸੀ। ਜਿਵੇਂ ਕਸੀਦੇ ਪੜ੍ਹੇ ਜਾਂਦੇ, ਕਸੀਦੇ ਪੜ੍ਹਨਾ ਉਹ ਕੋਈ ਚੀਜ਼ ਹੋ ਜਾਂਦੀ ਹੈ ਕਿ ਕਿਸੇ ਬਾਰੇ ਗੱਲ ਕਰਨਾ, ਉਸਨੂੰ ਉਸਦੇ ਇੱਕ ਬਿਆਨ ਕਰਨਾ, ਚਾਹੇ ਉਸਦੇ ਉੱਤੇ ਕਸੀਦੇ ਜਿਹੜੇ ਉਸਦੇ ਹੁਸਨ ਦੇ ਉੱਤੇ ਹੋਣ, ਇਸ ਤਰੀਕੇ ਨਾਲ ਕਸੀਦੇ ਕਿਸੇ ਦੇ ਬਾਰੇ ਪੜ੍ਹੇ ਜਾਂਦੇ ਸੀ। ਕਸੀਦੇ ਜਿਹੜੇ ਹੁੰਦੇ ਸੀ ਨਾ, ਇਹ ਚਾਰ ਤਰੀਕੇ ਦੇ ਉੱਥੇ ਦੱਸੇ ਗਏ ਨੇ। ਪਹਿਲਾ ਹੈਗਾ ਵਾ ਤਸ਼ਬੀਬ, ਮਤਲਬ ਸ਼ਰਾਬ ਦੀਆਂ ਗੱਲਾਂ ਕਰਨਾ, ਜਿਹੜੇ ਅਸੀਂ ਪਿੱਛੇ ਪੜ੍ਹੇ ਹੋਏ ਨੇ ਵਰਡ। ਗੁਰੇਜ਼ ਜਿਹੜਾ ਹੈਗਾ ਵਾ, ਤਸਬੀਬ ਨੂੰ ਛੱਡ ਕੇ ਕਸੀਦੇ ਦੇ ਨਾਇਕ ਦੀਆਂ ਗੱਲਾਂ ਕਰਨੀਆਂ। ਇਸ ਤੋਂ ਇਲਾਵਾ ਮਦਹ ਹੁੰਦਾ, ਉਸਦੇ ਜਿਹੜੇ ਨਾਇਕ ਦੇ ਗੁਣ, ਬਹਾਦਰੀ, ਦਇਆ, ਇਨ ਸਾਰੇ ਦਾ ਇੱਕ ਉਲੇਖ ਕਰਨਾ ਹੁੰਦਾ। ਤੇ ਫੋਰਥ ਤੇ ਆ ਜਾਂਦਾ ਹੈਗਾ ਸੀ ਮਨੋਰਥ। ਮਨੋਰਥ ਦੇ ਵਿੱਚ ਕੀ ਹੁੰਦਾ ਸੀ? ਕਵੇ ਪੈਸੇ, ਘੋੜੇ ਜਾਂ ਹੋਰ ਕੀਮਤੀ ਜਿਹੜੀਆਂ ਵਸਤੂਆਂ ਹੁੰਦੀਆਂ ਸੀ ਨਾ, ਉਸ ਦੀ ਮੰਗ ਕਰਦਾ ਸੀ। ਕਸੀਦੇ ਦੇ ਪਹਿਲੇ ਹਿੱਸੇ ਨੂੰ ਤਸ਼ਬੀਬ ਕਿਹਾ ਜਾਂਦਾ ਸੀ। ਫਿਰ ਕਸੀਦੇ ਨਾਲੋਂ ਅਲੱਗ ਕਰਕੇ ਗ਼ਜ਼ਲ ਰੂਪੀ ਇੱਕ ਵੱਖਰਾ ਕਾਵਿ ਰੂਪ ਹੋਂਦ ਦੇ ਵਿੱਚ ਲੈ ਕੇ ਆਇਆ ਸੀ। ਪਹਿਲੋਂ ਜਿਹੜੇ ਹੈਗੇ ਸੀ, ਇੱਥੋਂ ਹੀ ਇਹ ਜਿਹੜੇ ਹੈਗੇ ਸੀ, ਇਹ ਚੱਲਿਆ ਸੀ, ਕਸੀਦੇ ਤੋਂ ਹੀ ਇੱਕ ਕਹਿ ਸਕਦੇ ਇਸ ਦਾ ਰੂਪ ਹੈਗਾ ਸੀ, ਬਟ ਬਾਅਦ ਦੇ ਵਿੱਚ ਇਸ ਨੂੰ ਅਲੱਗ ਕਰਕੇ ਇੱਕ ਵੱਖਰਾ ਜਿਹੜਾ ਹੈਗਾ ਸੀ ਕਿ ਕਾਵਿ ਰੂਪ ਹੋਂਦ ਦੇ ਵਿੱਚ ਲੈ ਕੇ ਆਇਆ ਗਿਆ। ਹੁਣ ਦੇਖੋ, ਗ਼ਜ਼ਲ ਜਿਹੜਾ ਕਾਵਿ ਜਗਤ ਹੈਗਾ ਏ, ਇਹ ਉਹ ਕਾਵਿ ਰੂਪ ਹੈ ਜਿਸ ਦੇ ਵਿੱਚ ਕੀ ਆ ਜਾਂਦਾ ਹੈਗਾ ਸੀ? ਦੁੱਖ, ਦਰਦ, ਖੁਸ਼ੀ, ਗਮੀ, ਅਮੀਰੀ, ਗਰੀਬੀ, ਹਰ ਇੱਕ ਤਰੀਕੇ ਦੇ ਜਿਹੜਾ ਵਿਸ਼ਾ ਸੀ ਨਾ, ਉਸਨੂੰ ਲੈ ਕੇ ਗ਼ਜ਼ਲ ਲਿਖੀ ਜਾਂਦੀ ਹੈਗੀ ਸੀ। ਬਟ ਕੀ ਹੈਗਾ ਸੀ, ਜਦੋਂ ਵੀ ਇਹ ਚੀਜ਼ ਲਿਖਦੇ ਸੀ ਨਾ, ਇੱਕ ਚੀਜ਼ ਹੋਣੀ ਚਾਹੀਦੀ ਹੈ ਕਿ ਇਸ ਦੇ ਵਿੱਚ ਕੋਮਲਤਾ ਜ਼ਰੂਰ ਬਣੀ ਰਹੇ। ਗ਼ਜ਼ਲ ਦੀ ਵੀ ਖੂਬੀ ਇਹੋ ਹੀ ਹੁੰਦੀ ਹੈਗੀ ਹੈ ਕਿ ਉਹ ਉਹਨਾਂ ਗੁੰਝਲਦਾਰ ਤੇ ਗੰਭੀਰ ਸਮੱਸਿਆ ਨੂੰ ਦੋ ਚਾਰ ਸ਼ਬਦਾਂ ਰਾਹੀਂ ਸੁਲਝਾ ਜਾਂਦੀ ਹੈਗੀ ਹੈ। ਦੋ ਚਾਰ ਸ਼ਬਦ, ਜਿਵੇਂ ਕਹਿ ਸਕਦੇ ਹੋ ਕਿ ਜਿਹੜੇ ਸ਼ੇਅਰ ਉਸਦੇ ਕਹਿ ਦਿੱਤੇ ਜਾਂਦੇ ਹੈਗੇ ਨੇ। ਹੁਣ ਦੇਖੋ, ਗ਼ਜ਼ਲ ਜਿਹੜੀ ਹੁੰਦੀ ਹੈ, ਜਦੋਂ ਤੁਸੀਂ ਪੜ੍ਹਦੇ ਹੋ ਨਾ, ਬੜੇ ਉਹਦੇ ਵਿੱਚ ਔਖੇ ਸ਼ਬਦ ਆ ਜਾਂਦੇ ਨੇ। ਸਾਡੇ ਸਮਝ ਦੇ ਵਿੱਚ ਨਹੀਂ ਆਏਗੀ ਜਿੰਨੀ ਦੇਰ ਤੱਕ ਸਾਨੂੰ ਔਖੇ ਜਿਹੜੇ ਉਹ ਸ਼ਬਦ ਹੈ, ਉਹਨਾਂ ਦਾ ਮਤਲਬ ਨਹੀਂ ਪਤਾ ਹੋਏਗਾ। ਸੋ ਗ਼ਜ਼ਲ ਦੀ ਵੀ ਇਹ ਖੂਬੀ ਹੁੰਦੀ ਹੈ ਕਿ ਇਹ ਜਿਹੜੀ ਗੁੰਝਲਦਾਰ ਹੁੰਦੀ ਹੈ ਤੇ ਗੰਭੀਰ ਸਮੱਸਿਆ ਹੁੰਦੀ ਹੈ ਨਾ, ਉਹਨੂੰ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਹੀ ਉਹ ਕਹਿ ਜਾਂਦੀ ਕੀ ਹੈ ਤੇ ਵੇਖ ਕੇ ਅਕਲ ਹੈਰਾਨ ਰਹਿ ਜਾਂਦੀ ਹੈ ਕਿ ਇਹ ਕਿਸ ਤਰੀਕੇ ਨਾਲ ਹੋਇਆ ਹੈ। ਸੋ ਗ਼ਜ਼ਲ ਦੇ ਵਿੱਚ ਜਿਹੜਾ ਅਸੀਂ ਹੋਰ ਇਹਨੂੰ ਮੈਂ ਹਾਈਲਾਈਟ ਕਰਦੀ ਹਾਂ, ਸੰਖੇਪਤਾ ਤੇ ਸਪਸ਼ਟਤਾ ਦੀ ਖਾਸੀਅਤ ਇਸ ਦੇ ਵਿੱਚ ਹੁੰਦੀ ਹੈ।
ਗ਼ਜ਼ਲ ਦੇ ਜਿਹੜੇ ਸ਼ੇਅਰ ਹੁੰਦੇ ਨੇ, ਉਹਨਾਂ ਦੀ ਇੱਕ ਪੰਕਤੀ ਹੀ ਸਾਡੇ ਹਾਵ ਭਾਵਾਂ ਨੂੰ ਬੜੀ ਬਖੂਬੀ ਦੇ ਨਾਲ ਉਸ ਦੇ ਵਿੱਚ ਬਿਆਨ ਕਰ ਜਾਂਦੀ ਹੈ। ਮਤਲਬ ਉਹੀ ਆ ਗਿਆ ਕਿ ਜਿਹੜਾ ਇੱਕ ਗ਼ਜ਼ਲ ਹੈ, ਉਸਦਾ ਇੱਕ ਸ਼ੇਅਰ ਲਓ, ਸ਼ੇਅਰ ਦੇ ਵਿੱਚ ਵਰਡ ਭਾਵੇਂ ਔਖੇ ਨੇ, ਬਟ ਉਹਨਾਂ ਵਰਡਿੰਗ ਨੂੰ ਇਸ ਤਰੀਕੇ ਨਾਲ ਚੂਜ਼ ਕੀਤਾ ਜਾਂਦਾ ਹੈ ਕਿ ਜ਼ਿਆਦਾ ਜਿਹੜੇ ਇੱਕ ਭਾਵ ਹੈਗੇ ਨਾ, ਉਹਨਾਂ ਨੂੰ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਜਾਵੇ। ਵਿਰੋਧੀ ਉੱਤੇ ਵਾਰ ਵੀ ਕਈ ਵਾਰੀ ਕੀ ਹੁੰਦੇ ਨੇ, ਗ਼ਜ਼ਲ ਦੇ ਥਰੂ ਹੀ ਕੀਤਾ ਜਾਂਦਾ ਹੈ। ਗ਼ਜ਼ਲ ਦੀ ਪ੍ਰਵਿਰਤੀ ਕੋਮਲ ਭਾਵਾਂ ਵਾਲੀ ਹੁੰਦੀ ਹੈ, ਨਾ ਕਿ ਸਿੱਧਾ ਸੋਟਾ ਮਾਰਨ ਵਾਲੀ ਹੁੰਦੀ ਹੈ। ਸੋ ਇਸ ਦੇ ਵਿੱਚ ਅਸੀਂ ਕੀ ਕੀ ਪੜ੍ਹਿਆ ਕਿ ਇਸ ਦੇ ਵਿੱਚ ਕੋਮਲਤਾ ਆ ਗਈ, ਠੀਕ ਹੈ। ਸੈਕਿੰਡ, ਇਸ ਦੇ ਵਿੱਚ ਸੰਖੇਪਤਾ ਤੇ ਸਪਸ਼ਟਤਾ ਆ ਗਈ। ਇਸ ਦੇ ਵਿੱਚ ਕੀ ਹੁੰਦੇ ਆ, ਗਾਏ ਜਾਣ ਦੀ ਵਿਸ਼ੇਸ਼ਤਾ ਤੇ ਸਰੋਂਦੀ ਅੰਸ਼ ਜਿਹੜੇ ਵਿਦਮਾਨ ਹੁੰਦੇ ਨੇ। ਸੋ ਤੀਸਰਾ ਪੁਆਇੰਟ ਇਸ ਦੇ ਵਿੱਚ ਅਸੀਂ ਇਹ ਲਾਤਾ ਤੇ ਚੌਥਾ ਪੁਆਇੰਟ ਅਸੀਂ ਇਹ ਲਾਤਾ ਕਿ ਇਸ ਦੇ ਵਿੱਚ ਗਾਏ ਜਾਣ ਦੀ ਵਿਸ਼ੇਸ਼ਤਾ ਹੁੰਦੀ ਹੈ। ਕਈ ਗਜ਼ਲਾਂ ਜਿਹੜੀ ਹੈਗੀ ਨਾ, ਉਹਨਾਂ ਦੇ ਗੀਤ ਬਣੇ ਹੋਏ ਨੇ ਤੇ ਸੁਣਾਉਂਦੀ ਅੰਸ਼ ਇਸ ਦਾ ਜਿਹੜਾ ਹੁੰਦਾ ਵਾ, ਵਿਦਮਾਨ ਹੁੰਦਾ ਹੈ। ਇਸ ਲਹਿਜ਼ੇ ਇਹ ਗੀਤ ਨਾਲ ਵਧੇਰੇ ਕੀ ਹੈਗੀ ਨਾ, ਕੋਮਲ ਇੱਕ ਮੇਲ ਖਾਂਦੀ ਹੈਗੀ ਹੈ ਤੇ ਕਵਿਤਾ ਦੇ ਨਾਲ ਇਸ ਨੂੰ ਅਸੀਂ ਘੱਟ ਮਿਲਦਾ ਹੈ, ਕਿਉਂਕਿ ਗਾਏ ਜਾਣ ਵਾਲੀ ਹੋਏਗੀ। ਸੋ ਆਬਵੀਅਸਲੀ ਜਿਹੜੀ ਹੈਗੀ ਹੈ, ਗੀਤ ਦੇ ਨਾਲ ਇਹ ਜ਼ਿਆਦਾ ਰਿਲੇਟ ਕੀਤੀ ਜਾਂਦੀ ਹੈ, ਕਿਉਂਕਿ ਹਰ ਕਵਿਤਾ ਗਾਈ ਨਹੀਂ ਜਾਂਦੀ, ਪਰ ਹਰ ਜਿਹੜੇ ਗਜ਼ਲ ਹੈ, ਉਸ ਵਿੱਚ ਗਾਏ ਜਾਣ ਦੇ ਗੁਣ ਜ਼ਰੂਰ ਹੁੰਦੇ ਨੇ। ਫਾਰਸੀ ਤੇ ਉਰਦੂ ਵਿੱਚ ਗਜ਼ਲ ਇੱਕ ਸਰੋਂਦੀ ਵਿਸ਼ੇ ਵਾਲੀ ਕਵਿਤਾ ਦਾ ਨਾਂ ਹੈ, ਜਿਵੇਂ ਪੰਜਾਬੀ ਵਿੱਚ ਗੀਤ ਦਾ ਕੋਈ ਛੰਦ ਜਾਂ ਤੋਲ ਮੁਕੱਰਰ ਨਹੀਂ ਹੁੰਦਾ। ਸੋ ਇੱਕ ਆ ਜਾਂਦੀ ਕੋਮਲਤਾ, ਦੂਸਰੀ ਆ ਜਾਂਦੀ ਇਸ ਦੇ ਵਿੱਚ ਕੀ ਹੈਗੀ ਸਾਡੇ ਕੋਲ, ਸੰਖੇਪਤਾ ਤੇ ਸਪਸ਼ਟਤਾ, ਤੀਜੀ ਆ ਜਾਂਦੀ ਹੈਗੀ ਇਸ ਦੇ ਵਿੱਚ ਗਾਏ ਜਾਣ ਦੀ ਵਿਸ਼ੇਸ਼ਤਾ, ਚੌਥਾ ਆ ਜਾਂਦਾ ਹੈਗਾ ਇਸ ਦੇ ਵਿੱਚ ਸਰੋਂਦੀ ਅੰਸ਼। ਕਵਿਤਾ ਦੇ ਨਾਲ ਇਹ ਘੱਟ, ਗੀਤ ਦੇ ਨਾਲ ਇਹ ਜ਼ਿਆਦਾ ਮੇਲ ਖਾਂਦੀ ਹੈ, ਕਿਉਂਕਿ ਇਸ ਦੇ ਵਿੱਚ ਹਰ ਇੱਕ ਜਿਹੜੇ ਗਜ਼ਲ ਦੇ ਇੱਕ ਗਜ਼ਲ ਹੁੰਦਾ, ਉਹਨੂੰ ਅਸੀਂ ਗਾਏ ਜਾ ਸਕਦੇ ਹਾਂ, ਠੀਕ ਹੈ। ਇਸ ਤੋਂ ਇਲਾਵਾ ਗਜ਼ਲ ਜਿਹੜਾ ਹੈਗਾ ਵਾ, ਕਿਸੇ ਛੰਦ ਤੋਲ ਦਾ ਨਾਮ ਨਹੀਂ ਗਾ। ਹੁਣ ਇਹ ਕੁਐਸਚਨ ਨਾ ਤੁਹਾਨੂੰ ਕਈ ਵਾਰੀ ਆਇਆ ਹੋਇਆ, ਯਾਦ ਕਰੋ, ਇਹ ਕੁਐਸਚਨ ਬੜੀ ਵਾਰੀ ਆ ਜਾਂਦਾ ਹੈਗਾ। ਗਜ਼ਲ ਜਿਹੜਾ ਹੈਗਾ ਵਾ, ਉਹ ਛੰਦ ਹੈ ਤੇ ਕਿਹੜੇ ਛੰਦ ਦੇ ਵਿੱਚ ਲਿਖੀ ਜਾਂਦੀ ਹੈਗੀ ਆ? ਸੋ ਗਜ਼ਲ ਜਿਹੜੀ ਹੈਗੀ ਆ, ਕਿਸੇ ਛੰਦ ਜਾਂ ਤੋਲ ਦਾ ਨਾਮ ਨਹੀਂ ਹੁੰਦਾ, ਜਿਵੇਂ ਬੈਂਤ ਜਾਂ ਕਬਿੱਤ। ਜੋ ਲੋਕ ਗਜ਼ਲ ਨੂੰ ਇੱਕ ਛੰਦ ਮੰਨਦੇ ਹੈਗੇ ਨੇ, ਉਹ ਭੁਲੇਖਾ ਖਾਂਦੇ ਨੇ। ਸੋ ਇਹ ਕੀ ਹੈਗਾ ਵਾ, ਇਹ ਕਈ ਛੰਦ ਦੇ ਵਿੱਚ ਜਾਂ ਤੋਲਾਂ ਦੇ ਵਿੱਚ ਇਹ ਲਿਖੀ ਜਾਂਦੀ, ਕੋਈ ਇੱਕ ਪਾਰਟਿਕੂਲਰ ਇਸ ਦਾ ਛੰਦ ਹੈਗਾ ਨਾ ਤੋਲ ਹੈਗਾ, ਕੁਛ ਵੀ ਨਹੀਂ ਹੈਗਾ। ਸੋ ਗਜ਼ਲ ਕੀ ਹੈਗੀ ਹੈ? ਇਹ ਕਵਿਤਾ ਜਾਂ ਰੂਪ ਜਾਂ ਕਿਸਮ ਹੈ। ਉਹੀ ਆ ਗਈ, ਨਾ ਤਾਂ ਇਹ ਛੰਦ ਹੈ, ਨਾ ਤਾਂ ਇਹ ਤੋਲਾਂ ਦੇ ਵਿੱਚ ਹੈਗੀ ਆ, ਬਸ ਅਲੱਗ-ਅਲੱਗ ਦੇ ਵਿੱਚ ਲਿਖੀ ਜਾਂਦੀ ਹੈ। ਸੋ ਇਹ ਅਸੀਂ ਇਸ ਨੂੰ ਕਵਿਤਾ ਵੀ ਕਹਿ ਸਕਦੇ ਹਾਂ, ਕੋਈ ਰੂਪ ਵੀ ਹੋ ਸਕਦਾ, ਕੋਈ ਕਿਸਮ ਵੀ ਹੈਗੀ ਹੈ, ਜਿਵੇਂ ਰੁਬਾਈ, ਕਸੀਦਾ, ਮਸਨਵੀ ਆਦਿ। ਸੋ ਗਜ਼ਲ ਕੋਈ ਛੰਦ ਨਹੀਂ ਹੈਗਾ, ਬਲਕਿ ਇੱਕ ਕਾਵਿ ਰੂਪ ਹੈਗਾ ਵਾ ਤੇ ਇਹ ਕੋਈ ਵੀ ਇੱਕ ਨਿਸ਼ਚਿਤ ਛੰਦ ਦੇ ਵਿੱਚ ਨਹੀਂ ਬੱਝਾ ਹੋਏਗਾ। ਹਾਂ, ਸੰਗੀਤਕ ਧੁਨਾਂ ਵਾਲਾ ਇਹ ਜ਼ਰੂਰ ਹੁੰਦਾ ਹੈਗਾ। ਕੋਈ ਵੀ ਛੰਦ ਅਪਣਾਇਆ ਜਾਵੇ, ਬਟ ਉਹ ਕੀ ਹੈਗਾ ਵਾ, ਪੂਰੇ ਤਰੀਕੇ ਦੇ ਨਾਲ ਉਹਨੂੰ ਨਿਭਾਵੇ।
ਗ਼ਜ਼ਲ ਜਿਹੜਾ ਹੈਗਾ ਵਾ, ਭਾਵੇਂ ਨਿਸ਼ਚਿਤ ਰੂਪ ਜਾਂ ਕਿਸੇ ਛੰਦ ਦੇ ਵਿੱਚ ਨਹੀਂ ਬੱਝੀ ਹੁੰਦੀ, ਪਰ ਇਸ ਦੇ ਜਿਹੜੇ ਸ਼ੇਅਰ ਹੁੰਦੇ ਨੇ, ਉਹ ਗਾਏ ਜਾਣ ਵਾਲੇ ਹੁੰਦੇ ਨੇ, ਕਾਵਿਕ ਹੁੰਦੇ ਨੇ। ਸੋ ਜਿੰਨਾ ਵੀ ਇਹ ਪੈਰੇ ਦੇ ਵਿੱਚ ਮੈਂ ਦੱਸਿਆ ਹੈ, ਕੋਮਲ ਵਾਲਾ ਹੁੰਦਾ, ਠੀਕ ਹੈ। ਇਸ ਦੇ ਵਿੱਚ ਕੀ ਹੈਗਾ ਵਾ? ਗੁੰਝਲਤਾ ਹੁੰਦੀ ਹੈ, ਗਾਏ ਜਾਣ ਵਾਲੀ ਵਿਸ਼ੇਸ਼ਤਾ ਹੈ, ਸਰੋਂਦੀ ਅੰਸ਼ ਹੈਗੀ ਹੈ, ਤੇ ਜਿਸ ਦੇ ਕਾਰਨ ਇਹ ਇੱਕ ਗੀਤ ਦੇ ਨਾਲ ਮਿਲਦਾ ਹੈ, ਕਵਿਤਾ ਦੇ ਨਾਲ ਨਹੀਂ ਮਿਲਦਾ ਗਾ। ਇਹ ਕੋਈ ਛੰਦ ਨਹੀਂ ਹੈਗਾ। ਹਾਂ, ਅਨੇਕਾਂ ਛੰਦਾਂ ਦੇ ਵਿੱਚ ਇਹ ਲਿਖੀ ਜ਼ਰੂਰ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਇਸ ਨੂੰ ਅਸੀਂ ਕਾਵਿ ਰੂਪ ਕਿਹਾ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਇਸ ਦੇ ਜਿਹੜੇ ਇੱਕ ਸ਼ੇਅਰ ਹੁੰਦੇ ਨੇ, ਕਾਵਿਕ ਜ਼ਰੂਰ ਹੁੰਦੇ, ਤੇ ਨਾਲ ਦੇ ਨਾਲ ਇਹ ਵੀ ਹੁੰਦਾ ਹੈ ਕਿ ਗ਼ਜ਼ਲ ਦੇ ਵਿੱਚ ਜਿਹੜੇ ਸ਼ੇਅਰ ਹੁੰਦੇ ਨੇ, ਆਪੋ ਜਿਹੜੇ ਵਿਚਾਰਾਂ ਦੀ ਅਭਿਵਿਅਕਤੀ ਇਸ ਦੇ ਵਿੱਚ ਕਰਦਾ ਹੈਗਾ ਵਾ। ਸੋ ਇਸ ਦੇ ਵਿੱਚ ਅਸੀਂ ਨੈਕਸਟ ਪੁਆਇੰਟ ਜਿਹੜਾ ਹੈਗਾ ਸੀ, ਇੱਕ ਪੰਜਵਾਂ ਜਿਹੜਾ ਹੈਗਾ ਵਾ, ਇਹ ਲਾ ਦਿੰਨੇ ਆ, ਤੇ ਛੇਵਾਂ ਜਿਹੜਾ ਹੈਗਾ ਇਹ ਇੱਕ ਆ ਲਗਾ ਦਿੰਨੇ ਆ ਕਿ ਪਤਾ ਲੱਗ ਜੇ, ਸੈਵਨਥ ਆ ਲਗਾ ਦਿੰਨੇ ਆ, ਅੱਠਵਾਂ ਆ ਲਗਾ ਦਿੰਨੇ ਆ, ਵਿਚਾਰਾਂ ਦੀ ਅਭਿਵਿਅਕਤੀ ਆ, ਤੇ ਇੱਕ ਆ ਆਂਦਾ ਕਿ ਇਸ ਦੇ ਵਿੱਚ ਜਿਹੜੇ ਸ਼ੇਅਰ ਹੁੰਦੇ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਹੁੰਦੀ, ਮਤਲਬ ਕਿ ਇੰਨੇ ਇੰਨੇ ਜਿਹੜੇ ਹੋਣੇ ਚਾਹੀਦੇ ਨੇ, ਇਹ ਚੀਜ਼ ਨਹੀਂ ਹੁੰਦੀ। ਇਸ ਤੋਂ ਇਲਾਵਾ ਸ਼ੇਰਾਂ ਦੀ ਪਰਿਭਾਸ਼ਾ ਜੇਕਰ ਅਸੀਂ ਦਿੱਤੀ ਜਾਵੇ ਤਾਂ ਜਿਹੜੇ ਗ਼ਜ਼ਲ ਦੇ ਸ਼ੇਅਰ ਹੁੰਦੇ ਨੇ, ਉਹਨਾਂ ਦੇ ਉੱਤੇ ਕੋਈ ਪਾਬੰਦੀ ਨਹੀਂ ਹੁੰਦੀ। ਤੇ ਅੱਜ ਦੇ ਸਮੇਂ ਵਿੱਚ ਗ਼ਜ਼ਲਾਂ ਅਜਿਹੀਆਂ ਹੁੰਦੀਆਂ ਜਿਹੜੇ ਚਾਰ ਚਾਰ ਸ਼ੇਅਰ ਹੀ ਇਸ 'ਤੇ ਸਿਰਫ ਲਿਖੇ ਜਾਂਦੇ ਨੇ। ਕਈ ਵਾਰੀ ਕੀ ਹੁੰਦੇ ਨੇ, ਉਹ 20-22 ਤੱਕ ਵੀ ਇਸ ਦੀ ਜਿਹੜੀ ਗਿਣਤੀ ਲੈ ਜਾਂਦੇ ਹੈਗੇ ਨੇ। ਹਾਂ, ਇਸ ਦੇ ਵਿੱਚ ਸੰਪੂਰਨ ਖਿਆਲ ਜ਼ਰੂਰ ਹੁੰਦਾ ਹੈਗਾ ਵਾ। ਇਹ ਵੀ ਚੀਜ਼ ਹੈਗੀ ਆ ਕਿ ਜਿਹੜਾ ਪਹਿਲਾ ਸ਼ੇਅਰ ਹੁੰਦਾ ਨਾ, ਉਸਦਾ ਦੂਜੇ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੁੰਦਾ। ਇਹ ਨਹੀਂ ਹੁੰਦਾ ਕਿ ਪਹਿਲਾ ਲਿਖਿਆ ਹੈ, ਦੂਸਰਾ ਉਸਦੇ ਨਾਲ ਰਿਲੇਟਡ ਹੋਵੇ। ਪਹਿਲੇ ਸ਼ੇਅਰ ਦੀਆਂ ਦੋ ਤੁਕਾਂ ਦਾ ਆਪਸ ਦੇ ਵਿੱਚ ਕਾਫੀਆ ਮਿਲਣਾ ਜ਼ਰੂਰੀ ਹੁੰਦਾ ਹੈ, ਜਿਸ ਨੂੰ ਅਸੀਂ ਕੀ ਕਹਿੰਦੇ ਹੈਗੇ ਆ? ਮਤਲਾ ਕਹਿੰਦੇ ਆ। ਮਤਲਾ ਤੋਂ ਅਗਲਾ ਸ਼ੇਅਰ ਜਿਹੜਾ ਹੁੰਦਾ ਹੈ, ਉਹ ਹੁਸਨੇ ਮਤਲਾ ਹੁੰਦਾ ਹੈ, ਤੇ ਗ਼ਜ਼ਲ ਦਾ ਸਭ ਤੋਂ ਸਰਵੋਤਮ ਜਿਹੜਾ ਸ਼ੇਅਰ ਹੁੰਦਾ ਹੈ, ਉਹ ਸ਼ਾਹ ਬੈਤ ਹੁੰਦਾ ਹੈ। ਫਿਰ ਤੋਂ ਇੱਥੇ ਦੇਖੋ ਕਿ ਗ਼ਜ਼ਲ ਜਿਹੜੀ ਹੁੰਦੀ ਹੈ, ਉਸਦੇ ਦੋ ਤੁਕਾਂ ਦਾ ਆਪਸ ਦੇ ਵਿੱਚ ਕਾਫੀਆ ਮਿਲਣਾ ਜ਼ਰੂਰੀ ਹੁੰਦਾ ਹੈ, ਜਿਸ ਨੂੰ ਅਸੀਂ ਮਤਲਾ ਕਹਿੰਦੇ ਹਾਂ। ਮਤਲਾ ਤੋਂ ਅਗਲਾ ਸ਼ੇਅਰ ਹੁੰਦਾ ਹੈ ਹੁਸਨੇ ਮਤਲਾ, ਤੇ ਗ਼ਜ਼ਲ ਦਾ ਸਰਵੋਤਮ ਜਿਹੜਾ ਸ਼ੇਅਰ ਹੁੰਦਾ ਹੈ, ਉਹ ਸ਼ਾਹ ਬੈਤ ਕਿਹਾ ਜਾਂਦਾ ਹੈਗਾ ਵਾ। ਗ਼ਜ਼ਲ ਦਾ ਆਖਰੀ ਸ਼ੇਅਰ ਹੁੰਦਾ ਹੈ, ਮਕਤਾ ਕਹਾਉਂਦਾ ਹੈਗਾ ਵਾ, ਜਿਸ ਵਿੱਚੋਂ ਜਿਹੜਾ ਨਾਮ ਦਿੱਤਾ ਜਾਂਦਾ ਹੈ ਜਾਂ ਜਿਹੜਾ ਇੱਕ ਗ਼ਜ਼ਲਕਾਰ ਹੁੰਦਾ ਵਾ, ਉਹ ਤਖੱਲਸ ਜਿਹੜਾ ਹੁੰਦਾ ਆਪਣਾ ਇੱਕ ਦਿੰਦਾ ਹੈਗਾ ਵਾ। ਇਸ ਤੋਂ ਇਲਾਵਾ ਰੁਬਾਈ ਤੇ ਮਸਨਵੀ ਬਹਿਰ ਨੂੰ ਛੱਡ ਕੇ ਗ਼ਜ਼ਲ ਬਾਕੀ ਬਹਿਰਾਂ ਵਿੱਚ ਰਚੀ ਜਾਂਦੀ ਹੈ। ਜਿਹੜੇ ਰੁਬਾਈ ਤੇ ਜਿਹੜੇ ਮਸਨਵੀ ਆ, ਉਹਨਾਂ ਦੇ ਵਿੱਚ ਨਹੀਂ ਗ਼ਜ਼ਲ ਰਚੀ ਜਾਂਦੀ, ਬਾਕੀਆਂ ਦੇ ਵਿੱਚ ਆ ਜਾਂਦੀ ਹੈ। ਤੋਲ ਤੁਕਾਂਤ ਦੀ ਨਿਪੁੰਨਤਾ ਤੇ ਤਕਨੀਕੀ ਇਸ ਦੇ ਵਿੱਚ ਇੱਕ ਲਾਜ਼ਮੀ ਹੁੰਦੀ ਹੈ। ਇਸ ਦੇ ਵਿੱਚ ਨਾਜ਼ੁਕ ਖਿਆਲ ਦੇ ਉੱਤੇ ਜਿਹੜਾ ਹੈਗਾ ਵਾ ਜ਼ੋਰ ਦਿੱਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਗ਼ਜ਼ਲ ਵਿੱਚ ਭਾਵੇਂ ਲੱਖ ਐਬ ਹੋਣ, ਪਰ ਇਹ ਤਾਂ ਵੀ ਵੱਡੀ ਇਸ ਦੀ ਜਿਹੜੀ ਖੂਬੀ ਹੈਗੀ ਹੈ। ਸੋ ਇਸ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਦੱਸ ਦਿੰਦੀ ਹਾਂ ਕਿ ਪਹਿਲਾ ਇਹ ਦਿੱਤਾ ਜਾਂਦਾ ਹੈਗਾ ਵਾ, ਦੂਸਰਾ ਇਹ ਪੁਆਇੰਟ ਜਿਹੜਾ ਹੈਗਾ ਵਾ, ਠੀਕ ਹੈ, ਤੀਜਾ ਜਿਹੜਾ ਇਹ ਪੁਆਇੰਟ ਹੈਗਾ ਵਾ ਸਾਡੇ ਕੋਲ, ਚੌਥਾ ਇਹ ਪੁਆਇੰਟ ਆ ਜਾਏਗਾ, ਇਸ ਤੋਂ ਇਲਾਵਾ ਪੰਜਵਾਂ ਇਹ ਪੁਆਇੰਟ ਆ ਜਾਂਦਾ, ਨਾਲ ਦੇ ਨਾਲ ਇਸ ਦੇ ਵਿੱਚ ਅਸੀਂ ਛੇਵਾਂ ਪੁਆਇੰਟ ਇਹ ਦੱਸ ਦਿੰਦੀ ਹੈਗੀ ਹਾਂ। ਇਸ ਤੋਂ ਇਲਾਵਾ ਜਿਸ ਗੱਲੋਂ ਇਹ ਉਰਦੂ ਫਾਰਸੀ ਵਿੱਚ ਹਰਮਨ ਪਿਆਰੀ ਜਿਹੜੀ ਹੈਗੀ ਸੀ, ਇਹ ਹੋ ਰਹੀ ਸੀ। ਹੁਣ ਇੱਕ ਇਹ ਆ ਜਾਂਦਾ ਹੈਗਾ ਵਾ ਕਿ ਮਜ਼ਮੂਨ ਨੂੰ ਛੋਟਾ ਕਰਨਾ, ਥੋੜ੍ਹੀ ਗੱਲ, ਜਿਹੜੀ ਬਹੁਤੀ ਗੱਲ ਹੈ, ਥੋੜ੍ਹੇ ਲਫ਼ਜ਼ਾਂ ਦੇ ਵਿੱਚ ਕਹਿਣਾ, ਇਹ ਗਜ਼ਲ ਦਾ ਜਿਹੜਾ ਕੰਮ ਹੁੰਦਾ। ਜਿਵੇਂ ਅਸੀਂ ਪਿੱਛੇ ਪੜ੍ਹਿਆ ਸੀ ਕਿ ਗਜ਼ਲ ਦੀ ਖੂਬੀ ਇਹ ਹੁੰਦੀ ਹੈ ਕਿ ਉਹ ਗੁੰਝਲਦਾਰ ਹੁੰਦੀ ਹੈ, ਬਟ ਕੀ ਹੈਗਾ ਵਾ, ਜ਼ਿਆਦਾ ਜਿਹੜੇ ਭਾਵ ਹੁੰਦੇ ਨੇ, ਥੋੜ੍ਹੇ ਸ਼ਬਦਾਂ ਦੇ ਵਿੱਚ ਉਹ ਬਿਆਨ ਜਿਹੜਾ ਹੈਗਾ ਵਾ ਕਰ ਦਿੱਤਾ ਜਾਂਦਾ ਹੈਗਾ ਵਾ, ਠੀਕ ਹੈ। ਹੁਣ ਦੇਖੋ, ਕਹਿੰਦੇ ਸਾਰੀ ਜਿਹੜੀ ਦੁਨੀਆ ਦੇ ਕਵੀ ਕੀ ਹੈਗੇ ਨੇ, ਪਹਿਲਾਂ ਮਜ਼ਮੂਨ ਸੋਚਦੇ ਨੇ। ਮਜ਼ਮੂਨ ਜਿਵੇਂ ਕਹਿ ਸਕਦੇ ਜਿਸ ਤੇ ਬੇਸ, ਜਿੱਥੇ ਉੱਤੇ ਗ਼ਜ਼ਲ ਲਿਖਣੀ ਹੁੰਦੀ ਹੈ। ਫਿਰ ਉਸ ਲਈ ਕਾਫੀਏ ਤੇ ਰਦੀਫ ਸੋਚਦੇ ਹੈਗੇ ਨੇ। ਪਰ ਗਜ਼ਲ ਦੇ ਵਿੱਚ ਕੀ ਹੁੰਦਾ ਹੈ, ਪਹਿਲਾਂ ਕਾਫੀਆ ਤੇ ਰਦੀਫ ਆਉਂਦਾ ਹੈ ਤੇ ਮਜ਼ਮੂਨ ਜਿਹੜਾ ਬਾਅਦ ਦੇ ਵਿੱਚ ਹੁੰਦਾ ਹੈ। ਇਹ ਚੀਜ਼ ਹੁੰਦਾ। ਹੁਣ ਕਿਸੇ ਸ਼ੇਅਰ ਦੇ ਵਿੱਚ ਇਖਲਾਕ, ਕਿਸੇ ਵਿੱਚ ਤਸੱਵੁਫ, ਕਿਸੇ ਵਿੱਚ ਇਸ਼ਕ, ਕਿਸੇ ਵਿੱਚ ਫਲਸਫਾ, ਕਿਸੇ ਵਿੱਚ ਸਿੱਖਿਆ। ਇਹ ਜਿਹੜਾ ਹੁੰਦਾ ਇੱਕ ਗਜ਼ਲ ਦੇ ਜਿਹੜੇ ਸ਼ੇਅਰ ਹੁੰਦੇ ਨੇ, ਉਹ ਹੀ ਐ ਗਜ਼ਲ ਦੇ ਸ਼ੇਅਰ ਨੇ ਇੱਕ ਦੂਜੇ ਦੇ ਨਾਲ ਰਿਲੇਟ ਨਹੀਂ ਕਰਦੇ ਹੈਗੇ। ਕਿਸੇ ਦੇ ਵਿੱਚ ਕੀ ਆਏਗਾ ਇਖਲਾਕ, ਇੱਕ ਦੇ ਵਿੱਚ ਤਸੱਵੁਫ, ਕਿਸੇ ਦੇ ਵਿੱਚ ਇਸ਼ਕ ਆ ਜਾਏਗਾ, ਕਿਸੇ ਦੇ ਵਿੱਚ ਫਲਸਫਾ ਆ ਜਾਏਗਾ। ਹਰ ਇੱਕ ਦਾ ਆਪਣਾ ਇੱਕ ਮੀਨਿੰਗ ਹੁੰਦਾ ਹੈਗਾ। ਹਰ ਇੱਕ ਜਿਹੜਾ ਸ਼ੇਅਰ ਹੁੰਦਾ ਹੈ, ਇੱਕ ਨਜ਼ਮ ਹੁੰਦਾ ਹੈ ਤੇ ਗਜ਼ਲ ਕਹਿਣ ਵਾਲੇ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਆਪਣਾ ਮਤਲਬ ਜਿਹੜਾ ਹੈਗਾ ਵਾ ਕੱਢ ਕੇ ਜਿਹੜਾ ਹੈਗਾ ਵਾ ਸਾਰੇ ਸਾਹਮਣੇ ਰੱਖ ਦਿੱਤਾ ਜਾਵੇ, ਠੀਕ ਹੈ। ਸੋ ਜਿੰਨਾ ਵੀ ਪੈਰਾ ਹੈਗਾ ਸੀ, ਉਸਦਾ ਇੱਕ ਨਿਚੋੜ ਹੈਗਾ ਵਾ ਕਿ ਗਜ਼ਲ ਦੇ ਸ਼ੇਰਾਂ ਦੀ ਪਾਬੰਦੀ ਨਹੀਂ ਹੁੰਦੀ, ਥੋੜ੍ਹੇ ਤੋਂ ਜ਼ਿਆਦਾ ਵੀ ਹੋ ਸਕਦੇ ਨੇ, ਤੁਕਾਂ ਦਾ ਕਾਫੀਆ ਮਿਲਣਾ ਜ਼ਰੂਰੀ ਹੈ ਤੇ ਜਿਸ ਨੂੰ ਅਸੀਂ ਮਤਲਾ ਕਹਿੰਦੇ ਹਾਂ। ਮਤਲੇ ਤੋਂ ਅਗਲਾ ਆ ਜਾਂਦਾ ਗਾ ਹੁਸਨੇ ਮਤਲਾ ਤੇ ਉਸ ਤੋਂ ਅਗਲਾ ਆ ਜਾਂਦਾ ਗਾ ਵਾ ਸ਼ਾਹ ਬੈਤ। ਤੇ ਗਜ਼ਲ ਦਾ ਆਖਰੀ ਸ਼ੇਰ ਮਕਤਾ ਹੁੰਦਾ ਹੈਗਾ ਵਾ, ਜਿਸ ਦੇ ਵਿੱਚ ਆਪਣਾ ਤਖੱਲਸ ਜਿਹੜਾ ਹੈਗਾ ਵਾ ਦਿੰਦਾ ਹੈਗਾ ਵਾ। ਇਸ ਤੋਂ ਇਲਾਵਾ ਰੁਬਾਈ ਤੇ ਮਸਨਵੀ ਨੂੰ ਛੱਡ ਕੇ ਗਜ਼ਲ ਹਰ ਇੱਕ ਦੇ ਵਿੱਚ ਰਚੀ ਜਾ ਸਕਦੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਗਜ਼ਲ ਦਾ ਕੰਮ ਕੀ ਹੈਗਾ ਵਾ ਕਿ ਥੋੜ੍ਹੇ ਜਿਹੜੇ ਭਾਵ ਜਿਹੜੇ ਹੈਗੇ ਨੇ, ਥੋੜ੍ਹੇ ਲਫ਼ਜ਼ਾਂ ਦੇ ਵਿੱਚ ਉਹਨੂੰ ਬਿਆਨ ਕਰਨਾ ਹੈਗਾ ਵਾ। ਇਸ ਤੋਂ ਇਲਾਵਾ ਕਾਫੀਆ ਰਦੀਫ ਇਸ ਦੇ ਵਿੱਚ ਹੋਣਾ ਜ਼ਰੂਰੀ ਹੈਗਾ ਵਾ। ਗਜ਼ਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਹੈਗੇ ਨੇ ਕਾਫੀਆ ਰਦੀਫ ਵੇਖਿਆ ਜਾਂਦਾ ਹੈ, ਮਜ਼ਮੂਨ ਬਾਅਦ ਦੇ ਵਿੱਚ ਜੋੜਿਆ ਜਾਂਦਾ ਹੈਗਾ ਵਾ। ਗਜ਼ਲ ਦਾ ਹਰ ਇੱਕ ਸ਼ੇਰ ਅਲੱਗ ਹੁੰਦਾ, ਕਿਸੇ ਦੇ ਨਾਲ ਇਸ ਦਾ ਮੇਲ ਨਹੀਂ ਹੁੰਦਾ ਹੈਗਾ। ਇਹ ਜਿਹੜਾ ਹੈਗਾ ਵਾ ਗਜ਼ਲ ਦੇ ਬਾਰੇ ਦੱਸਿਆ ਗਿਆ ਹੈਗਾ ਵਾ। ਹੁਣ ਦੇਖੋ, ਨੈਕਸਟ ਜਿਹੜਾ ਹੈਗਾ ਇਹ ਸਾਰਾ ਉਹੀ ਚੀਜ਼ ਹੈਗਾ ਸੀ, ਸੋ ਇਸ ਨੂੰ ਜਿਹੜਾ ਹੈਗਾ ਸੀ ਮੈਂ ਸਕਿਪ ਕਰਾਂਗੀ। ਮੈਂ ਉਹੀ ਚੀਜ਼ ਦੱਸਦੀ ਕਿ ਉਹ ਚੀਜ਼ ਜਿਹੜੀ ਪੜ੍ਹਾਉਣੀ ਹੈ ਜਿਹੜੀ ਬਾਰ-ਬਾਰ ਰਿਪੀਟ ਨਾ ਹੋਵੇ। ਅਸੀਂ ਇਹ ਵੀ ਪੜ੍ਹਿਆ ਸੀ ਕਿ ਗਜ਼ਲ ਜਿਹੜਾ ਹੈਗਾ ਵਾ ਕਿੱਥੇ ਕਿੱਥੇ ਕਿਹੜੇ ਕਿਹੜੇ ਵਿਸ਼ੇ ਲਏ ਜਾਂਦੇ ਨੇ, ਸੋ ਇਹ ਅਸੀਂ ਪੜ੍ਹ ਚੁੱਕੇ, ਇਸ ਨੂੰ ਅਸੀਂ ਨਹੀਂ ਪੜ੍ਹਨਾ ਹੈਗਾ। ਹੁਣ ਦੇਖੋ, ਗਜ਼ਲ ਜਿਹੜੀ ਹੈਗੀ ਸੀ ਕਸੀਦਾ ਦੇ ਵਿੱਚੋਂ ਜਿਹੜੀ ਉਪਜੀ ਗਈ ਸੀ, ਇਹ ਵੀ ਅਸੀਂ ਜਿਹੜਾ ਇਹਦੇ ਵਿੱਚ ਲੈ ਲਿਆ ਹੈਗਾ ਵਾ, ਅਸੀਂ ਪੜ੍ਹ ਲਿਆ ਹੈਗਾ ਵਾ, ਠੀਕ ਹੈ। ਹੁਣ ਇਹ ਹੈਗਾ ਵਾ ਅਜੋਕੀ ਜਿਹੜੀ ਗਜ਼ਲ ਹੈਗੀ ਆ, ਸਿਰਫ ਪਰੰਪਰਾਗਤ ਜਿਹੜੇ ਵਿਸ਼ੇ ਹੈਗੇ ਨੇ ਉਹਨਾਂ ਦੇ ਤੱਕ ਨਹੀਂ ਹੈਗੀ। ਹੁਣ ਇਸ ਦੇ ਵਿੱਚ ਵਿਸ਼ੇ ਕੀ ਹੈਗੇ? ਬੌਧਿਕਤਾ, ਰੋਮਾਂਸ, ਦਾਰਸ਼ਨਿਕਤਾ, ਅਜੋਕੇ ਮਨੁੱਖ ਦੀਆਂ ਸਮੱਸਿਆ। ਇਸ ਤਰੀਕੇ ਦੇ ਜਿਹੜੇ ਵਿਸ਼ੇ ਹੈਗੇ ਨੇ ਇਸ ਦੇ ਵਿੱਚ ਜਿਹੜਾ ਹੈਗਾ ਵਾ ਲਿਆ ਜਾਂਦਾ ਹੈਗਾ। ਇਹ ਚੀਜ਼ ਹੈਗੀ ਹੈ।
ਹੁਣ ਅੱਗੇ ਦੇਖੋ, ਕਹਿੰਦੇ ਗ਼ਜ਼ਲ ਨੇ ਜਿਹੜੇ ਪੰਜਾਬੀ ਤੱਕ ਪਹੁੰਚਦਿਆਂ ਪਹੁੰਚਦਿਆਂ ਫਾਰਸੀ, ਉਰਦੂ ਤੇ ਪਸ਼ਤੋ ਕਈ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ ਦੇ ਵਿੱਚ ਵੀ ਆਪਣਾ ਜਿਹੜਾ ਹੈਗਾ ਵਾ ਇੱਕ ਹਿੱਸਾ ਪਾ ਦਿੱਤਾ ਹੈਗਾ ਵਾ। ਹੁਣ ਦੇਖੋ, ਅਸੀਂ ਤਾਂ ਸਿਰਫ ਪੰਜਾਬੀ ਦੀ ਗੱਲ ਕਰਦੇ ਪਏ ਹਾਂ, ਸਾਨੂੰ ਕੀ ਪਤਾ ਕਿੱਥੇ ਕਿੱਥੇ ਹੋਰ ਇਹ ਚੱਲਦੀ ਪਈ ਹੈਗੀ। ਗ਼ਜ਼ਲ ਨੂੰ ਇੱਕ ਸੁਤੰਤਰ ਕਾਵਿ ਰੂਪ ਬਣਾਉਣ ਦਾ ਜਿਹੜਾ ਸਿਹਰਾ ਸੀ, ਉਹ ਇਰਾਨੀਆਂ ਦੇ ਸਿਰ ਵੱਜਦਾ ਹੈਗਾ ਸੀ। ਇਸ ਤੋਂ ਇਲਾਵਾ ਪਸ਼ਤੋ ਦੇ ਵਿੱਚ ਵੀ ਗ਼ਜ਼ਲ ਜਿਹੜੀ ਹੈਗੀ ਹੈ, ਉਹ ਇੱਕ ਇੰਪੋਰਟੈਂਟ ਇੱਕ ਕਹਿ ਸਕਦੇ ਹੋ ਰੂਪ ਬਣਦਾ ਜਾ ਰਿਹਾ ਹੈਗਾ ਵਾ। ਨੈਕਸਟ ਆ ਜਾਂਦਾ ਹੈਗਾ ਵਾ ਅੱਗੇ ਡਾਕਟਰ ਨਰੇਸ਼, ਇਹਨਾਂ ਨੇ ਪਰਿਭਾਸ਼ਾਵਾਂ ਇਸ ਦੀ ਦਿੱਤੀ ਹੋਈ ਹੈ। ਸੋ ਇਸ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਪਰਿਭਾਸ਼ਾ ਜ਼ਰੂਰ ਇੱਕ ਵਾਰੀ ਪੜ੍ਹ ਲਿਓ, ਗ਼ਜ਼ਲ ਦੇ ਬਾਰੇ ਕੀ ਕੀ ਦਿੱਤੀ ਹੋਈ ਹੈ। ਗ਼ਜ਼ਲ ਦਾ ਜਿਹੜਾ ਸਰੂਪ ਹੈਗਾ ਵਾ, ਅਸੀਂ ਨੈਕਸਟ ਦੇ ਵਿੱਚ ਪੜਾਂਗੇ, ਕਿਉਂਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਚੀਜ਼ ਇਸ ਦੇ ਵਿੱਚ ਦੱਸੀਆਂ। ਜਿਵੇਂ ਇਹ ਦੇਖ ਲਓ, ਗ਼ਜ਼ਲ ਦੇ ਕਿਸਮਾਂ ਦਿੱਤੀਆਂ ਹੋਈਆਂ ਨੇ, ਕਿਹੜੀਆਂ ਕਿਹੜੀਆਂ ਗ਼ਜ਼ਲਾਂ ਆਉਂਦੀਆਂ ਹੈਗੀਆਂ ਨੇ, ਇਹ ਸਾਰਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਵਾ ਇਹ ਪੜਾਂਗੇ। ਹੁਣ ਜਿਹੜਾ ਹੈਗਾ ਵਾ ਥੋੜ੍ਹਾ ਜਿਹਾ ਉਹੀ ਮੈਂ ਕਹਿ ਰਹੀ ਹਾਂ ਕਿ ਇੱਕ ਅਸੀਂ ਰੀਡਿੰਗ ਦੇ ਉੱਤੇ ਵੀ ਹੁਣ ਥੋੜ੍ਹਾ ਜਿਹਾ ਧਿਆਨ ਦੇ ਲਈਏ ਤੇ ਬਾਕੀ ਜਿਹੜਾ ਟੌਪਿਕ ਹੋਣਗੇ ਨਾਲ ਦੇ ਨਾਲ ਚੱਲਦੇ ਰਹਿਣਗੇ। ਸੋ ਅੱਜ ਅਸੀਂ ਜਿਹੜਾ ਹੈਗਾ ਸੀ ਗ਼ਜ਼ਲ ਦੇ ਬਾਰੇ ਪੜ੍ਹਿਆ ਹੈ, ਗ਼ਜ਼ਲ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਕਿੱਥੋਂ ਆਈ ਹੈ, ਕਿਹੜੀ ਕਿਹੜੀ ਜਗ੍ਹਾ ਤੇ ਪ੍ਰਸਿੱਧ ਹੋਈ ਹੈ, ਗ਼ਜ਼ਲ ਦੇ ਵਿਸ਼ੇ ਕਿਸ ਤਰੀਕੇ ਨਾਲ ਹੋਣੇ ਚਾਹੀਦੇ ਸੀ, ਪਹਿਲੋਂ ਗ਼ਜ਼ਲ ਜਿਹੜੀ ਹੈਗੀ ਸੀ ਉਹ ਕਿਸ ਤਰੀਕੇ ਦੇ ਵਿਸ਼ਿਆਂ ਦੇ ਨਾਲ ਰਿਲੇਟਡ ਸੀ, ਅੱਜ ਕੱਲ੍ਹ ਜਿਹੜੀ ਗ਼ਜ਼ਲ ਅਲੱਗ ਹੈਗੀ ਹੈ। ਗ਼ਜ਼ਲ ਦੇ ਵਿੱਚ ਇੱਕ ਲੱਛਣ ਜਿਹਨੂੰ ਕਹਿ ਦਿੱਤੇ ਸੀ ਕਿ ਕੋਮਲਤਾ ਹੋਣੀ ਚਾਹੀਦੀ ਹੈ, ਇਸ ਤਰੀਕੇ ਦੇ ਟੌਪਿਕ। ਇਸ ਤੋਂ ਇਲਾਵਾ ਗ਼ਜ਼ਲ ਦਾ ਜਿਹੜਾ ਇੱਕ ਸਰੂਪ ਕੀ ਹੁੰਦਾ ਅੰਦਰ ਸਰੂਪ ਹੀ ਹੈਗਾ ਸੀ ਕਿ ਇਸ ਦੇ ਵਿੱਚ ਕਿਹੜੇ ਕਿਹੜੇ ਸ਼ੇਅਰ ਹੋਣੇ ਚਾਹੀਦੇ ਆ, ਮਤਲਾ ਕਿਹਨੂੰ ਕਹਿੰਦੇ, ਮਕਤਾ ਕਿਹਨੂੰ ਕਹਿੰਦੇ ਹੈਗੇ ਨੇ। ਸੋ ਇਹ ਚੀਜ਼ਾਂ ਅੱਜ ਪੜ੍ਹੀਆਂ ਨੇ ਤੇ I hope easy ਲੱਗਾ ਹੋਏਗਾ, ਕੋਈ ਔਖਾ ਨਹੀਂ ਹੈਗਾ। ਤਾਂਹੀਓ ਇਹ ਚੀਜ਼ ਟੌਪਿਕ ਲੈ ਕੇ ਆਈ ਸੀ, ਕਿਉਂਕਿ ਇਸ ਵਿੱਚ ਜਿਹੜਾ ਹੈਗਾ ਸੀ, ਕਿਉਂਕਿ ਮੈਂ ਵੀ ਇਸ ਤਰੀਕੇ ਦੇ ਨਾਲ ਹੀ ਲਿਖ ਕੇ ਦੇਣਾ ਸੀ ਤੇ ਮੇਰੇ ਕੋਲ ਟਾਈਮ ਨਹੀਂ ਮਿਲਦਾ ਪਿਆ। ਸੋ ਇਸ ਕਰਕੇ ਜਿਹੜਾ ਟੌਪਿਕ ਹੈ ਇੱਥੋਂ ਹੀ ਥੋੜ੍ਹੇ ਬਹੁਤੇ ਕਵਰ ਅਸੀਂ ਕਰਨੇ ਸ਼ੁਰੂ ਕਰ ਦੇਣੇ ਨੇ। ਸੋ ਜ਼ਰੂਰ ਵੀਡੀਓ ਦੇਖਿਓ, ਬਾਕੀ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, thank you.